ਗੁਰਮੁਖ ਸਿੰਘ ਹੈ, ਪਿੰਡ ਦਾ ਨਾਂ ਨਿੱਕਾ ਚੌੜਾ, ਇਹ ਮਕੰਦਪੁਰ ਮਾਮਾ ਜੀ ਮੇਰੇ ਨਾਨਕੇ ਨੇ। ਹੁਣ ਇੱਕ ਬੰਦਾ ਕਹਿਣ ਦੇ ਪਹਿਲਾਂ ਕਿਤੇ ਡੁੱਬਿਆ ਏ, ਉਹਨੂੰ ਬਚਾਉਣ ਦੇ ਚੱਕਰ ਦੇ ਵਿੱਚ ਹੀ ਕਹਿਣ ਦੇ ਵੀ ਨਾਜਨਗਰ ਗਿਆ ਤੇ ਮਗਰੋਂ ਰੱਸੀ ਹੱਥ 'ਚ ਫੜੀ ਏ ਬਾਈ
ਬਚਾਉਣ ਗਿਆ ਉਹਨੂੰ।
ਸੋ ਕੀ ਨਾਮ ਸੀ ਤੁਹਾਡੇ ਮਾਮਾ ਜੀ ਦਾ?
ਛੱਡ ਬੈਠਾ।
ਕੀ ਨਾਮ ਹੈ?
ਐਂ ਗੁਰਦੀਪ ਸਿੰਘ, ਮਕੰਦਪੁਰ।
ਤੇ ਪਿੰਡ ਮੁਕੰਦਪੁਰ।
ਉਮਰ ਉਹ ਲਾ ਲਓ ਚਾਹੇ ਪੰਤਾਲੀ ਦੀ ਹੋਣੀ ਹੈ, ਚਾਲੀ ਏਰੀਆ।
ਪੰਤਾਲੀ ਦੇ ਕਰੀਬ ਹੈ।
ਆਹ ਖੇਤ ਇਹਨਾਂ ਦੇ ਅਗਲੇ ਬੰਨੇ ਨੇ, ਇੱਥੇ ਕੋਈ ਲਾ ਲਓ ਪਿੱਛੋਂ ਕਿਤੇ ਬੰਦਾ ਕੋਈ ਡੁੱਬਿਆ ਹੋਏਗਾ ਪਹਿਲਾਂ, ਉਹਦੇ ਚੱਕਰ 'ਚ ਵਹਿੰਦੇ ਉਹਨੇ ਬਚਾਉਂਦੇ ਕਿਤੇ ਹਿਸਾਬ ਨਾਲ ਤੇ ਬਾਕੀ ਪਤਾ ਨਹੀਂ
ਲਾਗੇ ਮੁਕੰਦਪੁਰ ਲਾਗੇ ਕਰਕੇ ਵੇਖ ਕੇ ਸੁਣ ਕੇ ਆ ਗਿਆ ਨਾ ਮਗਰ ਵਿਚਾਰਾ।
ਹਾਂਜੀ
ਹਾਂਜੀ ਹਾਂਜੀ, ਵੇਖ ਕੇ ਜੀ ਪਾਣਾ ਕਿ ਉਹਨੂੰ ਬਚਾਉਣਾ ਵਾ ਤੇ ਉਹ ਆਪਣੀ ਜਾਨ ਵੀ ਗਵਾ ਬੈਠਾ ਜੀ।
ਆਪਣੀ ਜਾਨ ਵੀ ਗਵਾ ਬੈਠਾ।
ਉਹ ਤੇ ਆਪਣਾ ਬਚਾਉਣ ਦਾ ਹੀਲਾ ਕੀਤਾ।
ਮੇਰਾ ਨਾਮ ਅਜੀਤ ਸਿੰਘ, ਸਰਪੰਚ ਅਗੂਵਾਲ। ਇੱਕ ਆ ਪਹਿਲਾਂ ਆਪਣੀ ਪੈਲੀ ਵਾਲਾ ਆਇਆ ਸੀਗਾ ਤੇ ਉਹ ਲੱਗਾ ਉਹ ਬਲੇ ਦੇ ਉੱਤੇ ਦੀ ਲੰਘਣ ਤੇ ਉਹਦਾ ਪੈਰ ਫਿਸ ਗਿਆ ਤੇ ਉਹ ਡਿੱਗ ਪਿਆ, ਪੱਪੂ ਮਸੀਹ ਸਾਨਾ ਬਾਬੂ ਮਸੀਹ, ਤੇ ਉਹਨੂੰ ਬਚਾਉਣ ਦੀ ਖਾਤਰ ਦੂਸਰਾ ਬੰਦਾ ਜਿਹੜਾ ਉਹ ਪਾਣੀ 'ਚ ਉਤਰਿਆ, ਉਹ ਵੀ ਅ, ਮਤਲਬ ਡੁੱਬ ਗਿਆ।
ਜੀ।
ਗੁਰਦੀਪ ਸਿੰਘ ਸਾਨਾ ਗੁਲਜ਼ਾਰ ਸਿੰਘ, ਪਿੰਡ ਮੁਕੰਦਪੁਰ।
ਸੋ ਕਿੰਨੇ
ਇਹ ਇੱਕ ਤਕਰੀਬਨ ਦੋ ਘੰਟੇ ਹੋ ਗਏ ਨੇ।
ਦੋ ਘੰਟੇ। ਕੋਈ ਗੋਤਾਖੋਰ ਜਾਂ ਕੋਈ ਟੀਮ ਪ੍ਰਸ਼ਾਸਨ ਵੱਲੋਂ ਆਇਆ ਕੋਈ?
ਅਜੇ ਕੁਛ ਨਹੀਂ, ਅਜੇ ਗੋਤਾਖੋਰ ਕੋਈ ਨਹੀਂ ਆਇਆ। ਸੁਨਾਹ ਭੇਜੇ ਸਾਰਿਆਂ ਨੂੰ, ਮੋਬਾਈਲ ਕੀਤੇ ਆ, ਆਉਣ ਦੀ ਸੰਭਾਵਨਾ ਹੈਗੀ।
ਉਹ ਫੋਕਲ ਪੈਣ ਲੱਗੇ ਪੱਪੂ।
ਥਾਣਾ ਹਾਜ਼ਰ ਸੀ ਐਸਆਈ ਬਲਵਿੰਦਰ ਸਿੰਘ ਥਾਣਾ ਸਦਰ ਚ। ਉੱਥੇ ਇੱਕ ਸੌ ਬਾਰਾਂ ਤੇ ਫੋਨ ਆਇਆ ਵਾ ਵੀ ਇੱਥੇ ਕੋਈ ਅੜੀਵਾਲ ਨਹਿਰ ਤੇ ਲਾਗੇ ਨਾ ਕੋਈ ਇੱਕ ਆਪਣਾ ਨੌਜਵਾਨ ਆ, ਆਪਣੀ ਪੈਲੀ ਆ, ਉਹਨੇ ਅਗਲੇ ਬੰਨੇ ਜਾ ਰਿਹਾ ਸੀਗਾ, ਵਲਾ ਰੱਖਿਆ ਸੀਗਾ ਤੇ ਪਾਣੀ ਡੂੰਘਾ ਸੀ, ਪੈਰ ਤਿਲਕ ਗਿਆ ਤੇ ਥੱਲੇ ਡਿੱਗ ਪਿਆ ਵੀ ਉਹਦੀ ਜਿਹੜੀ ਅਜੇ ਤੱਕ ਡੈੱਡ ਬਾਡੀ ਨਹੀਂ ਲੱਭ ਰਹੀ। ਉਹਨੂੰ ਲੱਭਣ ਵਾਸਤੇ ਇੱਕ ਹੋਰ ਸੀਗਾ ਜਿਹੜਾ ਉਹਦਾ ਥੋੜਾ ਬਹੁਤਾ ਪਿੰਡ ਦੇ ਲੋਕ ਕਹਿਣ ਡਏ ਆ ਵੀ ਪੈਸਾ ਵੀ ਲੱਗਾ ਸੀ, ਉਹ ਆਂਦਾ ਮੈਂ ਲੱਭਦਾ ਵਾਂ, ਉਹ ਲੱਗਾ ਲੱਭਣ, ਉਹ ਵੀ ਵਿੱਚ ਉਹਦੀ ਵੀ ਜਰੀ ਆ, ਉਹ ਵੀ ਵਿੱਚ ਡਿੱਗ ਪਿਆ ਵਾ।
ਹੂੰ
ਉਹਦਾ ਪਹਿਲਾਂ ਡਿੱਗਾ, ਉਹਦਾ ਨਾਂ ਹੈ ਗੁਰਦੀਪ ਸਿੰਘ ਪੁੱਤਰ ਗੁਲਜ਼ਾਰ ਸਿੰਘ, ਉਮਰ ਕਿੰਨੀ ਹੈਗੀ ਆ ਕੋਈ ਪੰਤਾਲੀ ਛਿਆਲੀ ਸਾਲ, ਪਿੰਡ ਵਾਸੀ ਹੈਗਾ ਮੁਕੰਦਪੁਰ ਦਾ।
ਉਹ ਜੀ।
ਦੂਜਾ ਜਿਹੜਾ ਨੂੰ ਲੱਭਣ ਲੱਗਾ ਸੀ ਉਹਦਾ ਨਾਂ ਵੀਰੂ ਮਸੀਹ ਆ, ਪੁੱਤਰ ਬਾਊ ਮਸੀਹ ਆ, ਉਹਦੀ ਉਮਰ ਇੰਨੀ ਕੀ ਆ। ਇਹ ਪਿੰਡ ਹੈਗਾ ਵਾ ਆਪਣੇ ਅਹ, ਜੱਗੂ ਅਹ, ਜੱਗੂਵਾਲ ਦਾ ਜੀ। ਚਲੋ ਸਾਨੂੰ ਕਲੀਅਰ ਨਹੀਂ ਹੋਣ ਡਿਆ ਵੀ ਇਹ ਕੋਈ ਕਹਿੰਦਾ ਦਰਾਂਗੜੇ ਚ ਪੈਂਦਾ, ਕੋਈ ਕਹਿੰਦਾ ਸਦਰ ਚ, ਜਿਹੜਾ ਵੀ ਹੋਏ ਕੋਈ ਗੱਲ ਨਹੀਂ, ਆਪਰੇਸ਼ਨ ਤੇ ਸਾਂਝਾ ਹੀ ਆ ਪੁਲਿਸ ਦਾ। ਤੇ ਬੜੇ ਕੋਈ ਟ੍ਰੇਨ ਹੀ ਜਾ ਰਹੀ ਆ ਜਿਹੜੀ ਪਰਾਂ ਕਲਾਨੌਰ ਸਾਈਡ ਨੂੰ ਨਿਕਲ ਜਾਂਦੀ ਆ, ਗੁਰਦਾਸਪੁਰ ਵੱਲੋਂ ਸਾਈਡ ਤੋਂ ਹੁੰਦੀ ਆ, ਇਧਰੋਂ ਬਾਰਡਰ ਵੱਲੋਂ ਤੇ ਗਾਂਹ ਕਲਾਨੌਰ ਨੂੰ ਨਿਕਲ ਜਾਂਦੀ ਹੈ ਵਿੱਚ।
ਨਹੀਂ ਕਹਿਣਾ ਕੀ ਹੈ? ਡਰੇਨ ਹੀ ਹੈ। ਠੀਕ ਹੈ ਜੀ। ਹੂੰ।
ਟੀਮ ਦਾ ਵੀ ਡਏ ਆ ਵੀ ਗੋਤਾਖੋਰ ਲੱਭਣ ਡਏ ਆ, ਕੋਈ ਪਹਿਲਾਂ ਅਜੇ ਤੱਕ ਤੇ ਕੋਈ ਗੋਤਾਖੋਰ ਦਾ ਕੋਈ ਪ੍ਰਬੰਧ ਨਹੀਂ ਹੋਇਆ। ਪਿੰਡ ਵਾਸੀਆਂ ਨੂੰ ਕਹਿਣ ਡਏ ਆ ਕਿ ਕੋਈ ਲਿਆਓ ਕੋਈ ਉਹ ਜਰਾ ਕਰਾਹ ਹੁੰਦਾ ਉਹਦੇ ਵਿੱਚ ਬਹਿ ਕੇ ਵੀ ਡੈੱਡ ਬਾਡੀ ਜਾਂ ਫਿਰ ਗਾਂਹ ਨਾ ਨਿਕਲ ਜੇ ਤੇ ਮੌਕੇ ਤੇ ਲੱਭੀ ਜਾਏ ਜੀ।
ਉਹ ਮੇਰੇ ਪਿੰਡ ਦਾ ਸੀ ਮਤਲਬ ਚੌਧਰੀ ਜਿਹੜਾ ਵਾ ਉਹ ਜਿਹੜਾ ਵਾ ਉਹਨੇ ਪੈਲੀ ਚੌਥੀ ਸਿਖਲਾਈ ਹੈ ਮਾਸਟਰਾਂ ਦੀ। ਆਹੋ।
ਬੰਦੇ ਤੇ ਲੱਭ ਜਾਣ ਵਿਚਾਰੇ। ਬਾਕੀ ਰੁੜ ਜਾਣੀ ਆ।
ਕਰਨਾ।
ਜੇ ਗਲਾ ਬਣ ਗਿਆ ਨਾ ਬਾਕੀ ਰੁੜ।
ਓਏ ਇਹਨਾਂ ਤੁਸੀਂ ਤੁਸੀਂ ਆਇਓ, ਤੁਸੀਂ ਕਿਉਂ ਲੇਡੀ ਕਿਉਂ ਖਲੋਤੀ ਹੋ ਜੋ ਜੈਂਟਸ ਤੇ ਹੈਗੇ, ਤੁਸੀਂ ਕਿਉਂ ਖਲੋਤੇ ਹੋ?
ਆ ਜਾਓ ਸਾਈਡ ਤੇ ਆ ਜਾਓ ਭਰਾ, ਉਹਨਾਂ ਕੋ ਵਿੱਚ ਮੁੜ ਕੇ ਡਿੱਗ ਪਿਓ।
ਆਹੋ, ਮੁੜ ਕੇ ਆਇਓ ਯਾਰ, ਇੱਧਰ ਆਇਓ।
ਦੋ ਤੇ ਡਿੱਗ ਪਏ ਤੇ ਕੰਢੇ ਤੇ ਖਲੋਤੇ ਤੁਸੀਂ, ਪਾਣੀ ਡੂੰਘਾ ਵਾ।
ਕੀ ਕਰਦੇ ਹੋ ਤੁਸੀਂ? ਚੰਗੇ ਸਿਆਣੇ ਹੋ ਸਾਰੇ।
ਆਹੋ।
ਆਹੋ, ਚਲੋ ਚਲੋ। ਅੰਦਰੋਂ ਚੱਲੇ। ਇਹ ਇਲਾਕਾ ਸ਼ਰਮਾ ਮੇਰੇ ਖਿਆਲ ਦਰੰਗੇ ਚ ਪੈਂਦਾ ਹੋਣਾ ਭਾਈ ਕਿ ਜਾਂ ਸਦਰ ਚ ਪੈਂਦਾ? ਹਾਂ, ਸਦਰ ਦੇ ਆ। ਪਾਦੇ ਅਸੀਂ ਚੱਲ ਜੰਨੇ ਨੇ ਦਸ ਮਿੰਟ ਚੱਲ ਯਾਰ, ਇਹ ਕਿਹੜੀ ਗੱਲ ਆ, ਵਹੀ ਕਰਨਾ ਮਾਲਕ ਦਾ ਸੱਚੇ ਪਾਤਸ਼ਾਹ ਦਾ ਹਨਾ। ਆ ਵੇਖ ਇੱਕ ਚੰਗਾ ਭਲਾ ਨਾ ਮਗਰੇ ਆਇਆ, ਉਹ ਡਿਊਟੀ ਅਫਸਰ ਸਾਰੀ ਆ। ਅਸੀਂ ਤਾਂ ਇੱਕ ਸੌ ਬਾਰਾਂ ਨੰਬਰ ਦੋ ਵਾਲੇ, ਉਹ ਸਦਰ ਤੋਂ ਵਾਲੇ, ਉਹ ਪਰਲੇ ਤੋਂ।
ਯਾਰ ਨਾ।
ਡੈਡੀ ਦਾ ਨਹੀਂ ਪਤਾ।